ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਸਾਡੇ ਜਿਹੜੇ Special D G law and order ਹੈਗੇ, ਉਹਨਾਂ ਦੀ ਇਹ ਕੋਸ਼ਿਸ਼ ਹੈਗੀ ਹੈ ਕਿ ਜਿਹੜਾ ਪੰਜਾਬ ਦਾ ਸਰਹੱਦੀ ਇਲਾਕਾ ਹੈਗਾ, ਜਿਹੜੇ ਬਾਰਡਰ ਡਿਸਟ੍ਰਿਕਟਸ ਹੈ, ਇਹਨਾਂ ਦੇ ਵਿੱਚ ਜਿੰਨੇ ਵੀ ਗੌਰਮੈਂਟ ਇੰਸਟੀਟਿਊਸ਼ਨਸ ਹੈ, ਗੌਰਮੈਂਟ ਬਿਲਡਿੰਗਸ ਹੈ, ਪੁਲਿਸ ਅਦਾਰੇ ਹੈਗੇ, ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ। ਇਸ ਸੰਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਸੀਗਾ, ਜਿਹਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਅਫਸਰਾਂ ਦੀ, ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ, ਜੋ ਬਿਲਡਿੰਗਸ ਹੈ, ਉਹਨਾਂ ਦੀ ਸਮੀਖਿਆ ਕਰੀਏ, ਉਸ ਸੰਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜੀਂਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ। ਇਸ ਸੰਬੰਧ ਵਿੱਚ ਤਕਰੀਬਨ ਦੋ ਕੁ ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ, ਉਹਨਾਂ ਨੂੰ ਵਿਜ਼ਿਟ ਕੀਤਾ, ਰਿਵਿਊ ਕੀਤਾ ਤੇ ਇੱਕ ਡਿਟੇਲ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ। ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ, ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਸ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈ ਉਹ ਇੰਪਰੂਵ ਕੀਤੇ ਹੈਗੇ ਆ। ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ। ਇਸੇ ਤਰੀਕੇ ਨਾਲ ਜੋ ਇਹਨਾਂ ਦੀ ਤਿਆਰੀ ਹੈਗੀ ਹੈ ਆਉਣ ਵਾਲੇ ਗਣਤੰਤਰ ਦਿਵਸ ਦੀ ਛੱਬੀ ਜਨਵਰੀ ਵਾਸਤੇ, ਉਹਦੀ ਸਮੀਖਿਆ ਕਰਨ ਆਇਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ Batala ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ, ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ। Thank you.
Sir, excuse me, ਤੁਸੀਂ ਕਿਹਾ
ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ। ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਹੈ। ਫੋਰ ਐਗਜ਼ਾਮਪਲ, ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਉਹ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ 'ਚ ਗੱਡੀ ਮਾਰਦਾ ਹੈ, ਤਾਂ ਤੁਸੀਂ ਕੀ ਕਰਦੇ ਹੋ? ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ, ਤੁਸੀਂ ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਉਂਦੇ। ਉਸੇ ਤਰੀਕੇ ਨਾਲ ਜਦ ਇੱਕ ਪਾਰਟਿਕੂਲਰ ਸਿਕਿਉਰਿਟੀ ਚੈਲੰਜ ਆਇਆ, ਉਹ ਇਹ ਆਇਆ ਸੀਗਾ ਕਿ ਕਈ ਥਾਵਾਂ ਤੇ ਜਿਹੜੇ ਸੀ ਗ੍ਰਨੇਡ ਸੀ ਉਹ ਚੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ, ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸੀਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ। ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਢਲਦੇ ਰਹਿੰਦੇ।
ਸਰ, ਲੇਕਿਨ ਇੱਕ ਹੋਰ ਇੱਕ ਲੋਕਾਂ ਦੇ ਬੜਾ
ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ because ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਹਾਂ। ਮੇਰਾ ਲਿਮਿਟਿਡ ਰੋਲ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੇ ਸਿਕਿਉਰਿਟੀ ਚੈਲੰਜਸ ਛੱਬੀ ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਹੈ, ਉਹਨਾਂ ਦਾ ਸਮੀਖਿਆ ਕਰਨਾ ਸੀਗਾ। ਉਹ ਸਮੀਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪੀਟੈਂਸ ਹੈ ਉਹਦੇ ਹਿਸਾਬ ਨਾਲ ਅਸੀਂ ਸਿਕਿਉਰਿਟੀ ਪ੍ਰਬੰਧ ਨੂੰ ਹੋਰ ਪੁਖਤਾ ਕਰ ਰਹੇ ਹਾਂ।
ਸਰ, ਬਹੁਤ ਸਾਰੀ ਚਰਚਾ ਇਹ ਵੀ ਹੈ ਕਿ ਕਿਉਂਕਿ ਗ੍ਰਨੇਡ ਹਮਲੇ ਤੋਂ ਬਾਅਦ ਹੀ ਇਹ ਸਭ ਕੁਝ ਹੋਣ ਲੱਗਾ।
ਇਹ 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 ਇੱਕ ਅਫਵਾਹ ਹੈਗੀ ਹੈ, ਇਹ ਬਿਨਾਂ ਸਿਰ ਪੈਰ ਦੀ ਚਰਚਾ ਹੈਗੀ ਹੈ। ਐਸਐਸਪੀ ਸਾਡੇ ਸਾਹਿਬ ਸਾਡੇ ਨਾਲ ਬੈਠੇ ਹੈਗੇ, ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ।